ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਨੂੰ ਇਨਸਾਫ ਚਾਹੀਦਾ, ਚਾਹੀਦਾ, ਚਾਹੀਦਾ। ਸਾਨੂੰ ਇਨਸਾਫ ਚਾਹੀਦਾ, ਚਾਹੀਦਾ, ਚਾਹੀਦਾ।
ਕੀ ਗੱਲਬਾਤ ਹੋਈ ਜੀ ਜਿਹੜਾ ਹਮਲਾ ਹੋਇਆ? ਕਦੋਂ ਦੀ ਘਟਨਾ ਹੈ, ਕਿੰਨੇ ਵਜੇ ਦੀ ਘਟਨਾ ਹੈ?
ਇਹ ਵੀਹ ਤਰੀਕ ਦੀ ਹੈ, ਰਾਤੀ ਬਾਰਾਂ ਵੱਜ ਕੇ ਵੀਹ ਮਿੰਟ ਕ- ਤੇ ਮੈਨੂੰ ਕਾਲ ਆਂਦੀ ਹੈ ਤੇ ਮੈਨੂੰ ਫੋਨ ਆਇਆ ਤੇ ਅਨਕੌਂਸ਼ੀਅਸ ਆਵਾਜ਼ ਸੀ।
ਜੀ। ਹੂੰ
ਮੈਨੂੰ ਕਹਿੰਦੇ ਕਿ ਮੈਨੂੰ ਨਾ ਚੁੱਕੋ ਆ ਕੇ, ਮੇਰੇ 'ਚ ਜਾਨ ਨਹੀਂ ਹੈਗੀ। ਮੈਨੂੰ ਲੱਗਿਆ ਮਜ਼ਾਕ ਕਰ ਰਹੇ।
ਹੂੰ
ਮੈਂ ਕਿਹਾ ਚੁੱਪ ਕਰਕੇ ਘਰ ਆ ਜਾਓ, ਮੇਰੇ ਨਾਲ ਮਜ਼ਾਕ ਨਾ ਕਰੋ, ਇਹ ਮਜ਼ਾਕ ਦਾ ਟਾਈਮ ਨਹੀਂ ਹੈ।
ਹੂੰ ਹੂੰ
ਫਿਰ ਦੋ ਮਿੰਟ ਮੈਂ ਕਾਲ ਕੱਟਦੀ ਹਾਂ, ਫਿਰ ਕਾਲ ਬੈਕ ਆਉਂਦੀ ਹੈ ਤੇ ਉਹ ਮੈਨੂੰ ਜ਼ਿਆਦਾ ਕੰਡੀਸ਼ਨ ਲੱਗੀ। ਉਸ ਤੋਂ ਬਾਅਦ ਮੈਂ ਉਹਨਾਂ ਦਾ ਫੋਨ ਕੱਟ ਕੇ ਨਾਲ ਹੀ ਉਹਨਾਂ ਦੇ ਫਰੈਂਡਸ ਨੂੰ ਕਾਲ ਲਗਾਈ, ਜਿਹੜੇ ਪਾਰਟਨਰਸ ਨੇ ਉਹਨਾਂ ਨੂੰ ਕਾਲ ਲਗਾਈ, ਉਹਨਾਂ ਦਾ ਨੰਬਰ ਬਿਜ਼ੀ ਜਾ ਰਿਹਾ ਸੀ।
ਹੂੰ
ਮੈਨੂੰ ਆਈਡੀਆ ਹੋ ਗਿਆ ਕਿ ਕੋਈ ਪ੍ਰੋਬਲਮ ਹੋਈ ਹੈ। ਇੰਨੇ 'ਚ ਹੀ ਮੈਂ ਘਰੋਂ ਨਿਕਲਦੀ ਹਾਂ ਅਤੇ ਮੈਨੂੰ ਵਿੱਚ ਹੀ ਇਨ ਬਿਟਵੀਨ ਫੋਨ ਆਉਂਦਾ ਕਿ ਅਸੀਂ ਹੋਸਪਿਟਲ ਲੈ ਕੇ ਪਹੁੰਚ ਰਹੇ ਹਾਂ, ਕਿ ਉਹਨਾਂ ਦੀ ਕੰਡੀਸ਼ਨ ਬਹੁਤ ਖਰਾਬ ਆ, ਉਹਨਾਂ ਦੀਆਂ ਲੱਤਾਂ ਡੈਮੇਜ ਹੋ ਚੁੱਕੀਆਂ ਹੋਈਆਂ।
ਪਤਾ ਲੱਗਾ ਕਿਹਨਾਂ ਨੇ ਹਮਲਾ ਕਰਨ ਵਾਲੇ ਕੌਣ?
ਨਹੀਂ, ਕੁਛ ਨਹੀਂ ਪਤਾ। ਉਹਨਾਂ ਨੇ ਫੇਸ ਕਵਰ ਕੀਤੇ ਹੋਏ ਸੀ। ਵੀਡੀਓ ਅਸੀਂ ਸੀਸੀਟੀਵੀ ਚੋਂ ਨਿਕਲਵਾ ਲਈ ਹੋਈ।
ਤੇ ਕੋਈ ਲੁੱਟ ਖੋਹ ਦਾ ਮਾਮਲਾ, ਕੁਝ ਖੋਇਆ ਤਾਂ ਨਹੀਂ?
ਕੋਈ ਨਹੀਂ, ਕੁ ਉਹਨਾਂ ਦੇ ਦੋ ਮੋਬਾਇਲ ਸੀ ਉਹਨਾਂ ਕੋਲ, ਉਹਨਾਂ ਨੇ ਗੋਲਡ ਪਾਇਆ ਸੀ ਉਹਨਾਂ ਕੋਲ, ਵਾਲਟ ਸੀ, ਕੁਛ ਨਹੀਂ ਨਿਕਾਲਿਆ ਗਿਆ।
ਤੁਹਾਡੇ ਹਸਬੰਡ ਨੇ ਦੱਸਿਆ ਕੋਈ ਵੀ ਕੋਈ ਪੁ- ਪੁਰਾਣੀ ਕੋਈ ਹੋਰ?
ਕੋਈ ਨਹੀਂ, ਕੋਈ ਰੰਜਿਸ਼ ਨਹੀਂ ਸਰ,
ਕੁਛ ਵੀ ਨਹੀਂ। ਉਹ
ਕੰਡੀਸ਼ਨ ਕਿੱਦਾਂ ਦੀ ਹੁਣ?
ਬਹੁਤ ਠੀਕ ਨਹੀਂ ਹੈ ਸਰ।
ਕੰਡੀਸ਼ਨ ਉਹਨਾਂ ਦੀ ਲੱਤਾਂ ਡੈਮੇਜ ਹੈ।
ਅੱਛਾ, ਜਿਹੜੇ ਪਾਰਟਨਰ ਉਹਨਾਂ ਦੇ ਨਾਲ ਕੰਮ ਕਰਦੇ ਉਹ ਮੌਜੂਦ ਤੁਹਾਡੇ ਨਾਲ ਹੈਗੇ ਨੇ ਇਸ ਟਾਈਮ?
ਹੈਗੇ ਨੇ ਸਰ, ਪਰ ਉਹ ਇਸ ਟਾਈਮ ਇੱਥੇ ਮੌਜੂਦ ਨਹੀਂ ਹੈ,
ਹੈਗੇ ਨੇ।
ਤੁਸੀਂ ਬੋਲੋ ਮੈਡਮ। ਹਾਂਜੀ,
ਸਾਈਡ ਸੂਡ ਤੇ ਖੜੇ ਨੇ ਉਹ ਸਰ।
ਉਹ ਹਾਂਜੀ, ਉਹ ਐਕਚੁਅਲੀ ਸੀਗੇ ਨਾਲ ਤੇ ਅ, ਉਹ ਇੱਕ ਪਾਰਟਨਰ ਹੋਰ ਸੀ, ਦੋ ਪਾਰਟਨਰ ਮਤਲਬ।
ਇੱਕ ਪਾਰਟਨਰ ਇਹਨਾਂ ਦੇ ਨਾਲ ਹੀ ਸੀ, ਇਹ ਦੋਨੋਂ ਭੱਜੇ ਆ ਉੱਥੋਂ।
ਹਾਂਜੀ।
ਇਹ ਵੀ ਦੱਸੋ ਨਾ, ਉੱਥੇ ਖਾ ਕੇ ਇੱਦਾਂ ਖੜੇ ਸੀ, ਡਿਨਰ ਕਰ ਰਹੇ ਸੀ।
ਕਿਹੜੀ ਕਿ- ਇਹ ਲੜਾਈ ਕਿਹੜੀ ਜਗ੍ਹਾ ਹੋਈ ਸੀ, ਕਿੱਥੋਂ?
ਜਿਹੜਾ ਜਿੱਥੇ ਇਹਨਾਂ ਦੀ ਸ਼ੋਪ ਹੈ ਨਾ, ਉਹ ਰਾਜੂ ਫਿਸ਼ ਪੁਆਇੰਟ ਹੈ ਮੁੱਲਾਂਪੁਰ ਵਾਲੇ, ਉਹਨਾਂ ਦੀ ਫਰੈਂਚਾਈਜ਼ੀ ਹੈ। ਜਿਹੜੇ ਇਹ ਪੰਜ ਪਾਰਟਨਰ ਹੈ, ਇਹ ਫਰੈਂਚਾਈਜ਼ੀ ਲੈ ਕੇ ਕੰਮ ਕਰ ਰਹੇ ਸੀ।
ਪਾਰਟਨਰ ਦੇ ਨਾਮ,
ਪਾਰਟਨਰ ਨੇ ਦੱਸਿਆ ਜੀ ਕੁਛ? ਉਹਨਾਂ ਦੀ ਗੱਲ ਹੋਈ ਤੁਹਾਡੇ ਨਾਲ?
ਨਹੀਂ, ਉਹ ਕਹਿੰਦੇ ਸਾਡੀ ਵੀ ਜਾਨ ਨੂੰ ਖਤਰਾ ਹੈ।
ਓਕੇ ਜੀ।
ਓਕੇ ਜੀ।
ਹਾਂ, ਉਹ ਕਹਿੰਦੇ ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ, ਪਰ ਸਾਨੂੰ ਆਪਣੀ ਫੈਮਿਲੀਜ਼ ਦਾ ਹੈ।
ਪਤਾ ਕੌਣ ਬੰਦੇ ਨੇ ਉਹ?
ਤੇ ਮੈਡਮ, ਕਿਸ ਚੀਜ਼ ਦਾ ਕਾਰੋਬਾਰ ਕਰਦੇ ਆ ਇਹ?
ਅਣਪਛਾਤੀ। ਇਹ
ਕੱਪੜੇ ਦੇ ਵਪਾਰੀ।
ਕੱਪੜੇ ਦੇ ਵਪਾਰੀ ਨੇ?
ਨਹੀਂ ਨਹੀਂ, ਇਹ ਫਿਸ਼ ਦਾ ਕੰਮ ਹੈ, ਨਾਨ ਵੈਜ ਦਾ।
ਓਕੇ ਜੀ।
ਵੀਹ ਤਰੀਕ ਰਾਤ ਨੂੰ ਜੀ ਬਾਰਾਂ ਵਜੇ ਸਾਡੇ ਗਗਨਦੀਪ ਸਿੰਘ ਜੀ, ਸਾਡੇ ਜੀ ਆਈ ਨੇ, ਜਿਨ੍ਹਾਂ ਨੂੰ ਪੰਦਰਾਂ ਤੋਂ ਵੀਹ ਵਿਅਕਤੀ ਹਮਲਾ ਕਰਕੇ ਗਏ ਜੀ ਨਹੀਂ ਉਹਨਾਂ ਦੇ।
ਅੱਛਾ ਜੀ।
ਹਾਂਜੀ ਹਾਂਜੀ।
ਹਮਲਾ ਕਿਉਂ ਕੀਤਾ, ਕਾਰਨ ਕੀ ਸੀ?
ਉਧਰੋਂ ਮਣੀ ਨੂੰ ਫੜਾ, ਮਣੀ ਫੜੀ ਯਾਰ।
ਕਾਰਨ ਇਹ ਕੁਛ ਨਹੀਂ ਹੈ ਜੀ, ਕਾਰਨ ਸਾਡਾ ਮਤਲਬ ਕਿ ਸਾਨੂੰ ਨਹੀਂ ਪਤਾ ਕੌਣ ਸੀ ਬੰਦੇ, ਕੌਣ ਨਹੀਂ ਸੀਗੇ ਜੀ। ਮਤਲਬ ਇੰਨੀ ਕੁ ਬੁਰੀ ਤਰ੍ਹਾਂ ਉਹਨਾਂ ਨੂੰ ਮਾਰਿਆ ਗਿਆ ਜੀ, ਪੂਰਾ ਮਰਨ ਮਾਰਨ ਦੇ ਤਰੀਕੇ ਨਾਲ ਹੀ ਆਏ ਸੀ, ਹਿਸਾਬ ਨਾਲ ਆਏ ਸੀਗੇ ਜੀ।
ਤੇਜ਼ਧਾਰ ਹਥਿਆਰ ਸੀ ਉਹਨਾਂ ਕੋਲ?
ਹਾਂਜੀ।
ਤੇਜ਼ਧਾਰ ਹਥਿਆਰ ਸੀਗੇ?
ਹਾਂਜੀ ਜੀ, ਤੇਜ਼ ਦਰ ਜੀ।
ਕਿੰਨੇ ਜਣੇ ਸੀਗੇ ਜੀ?
ਵੀਹ ਤੋਂ ਵੀਹ, ਪੰਦਰਾਂ ਤੋਂ ਵੀਹ ਜਾਣੇ ਸੀਗੇ ਸਰ।
ਕੋਈ
ਕਿ ਕਿਹੜੀ
ਕੋਈ ਸੀਸੀ
ਪੁਰਾਣੀ ਰੰਜਿਸ਼ ਲੱਗਦੀ ਹੈ?
ਜਗ੍ਹਾ ਦੀ ਗੱਲਬਾਤ ਹੈ?
ਰੰਜਿਸ਼ ਸਾਨੂੰ ਕੋਈ ਰੰਜਿਸ਼ ਨਹੀਂ ਅੱਜ ਤੱਕ ਉਹਨਾਂ ਨੇ ਕੋਈ ਅੱਜ ਤੱਕ ਕਿਤੇ ਲੜਨ ਵਾਲੇ ਚੋਂ ਨਹੀਂ ਸੀਗੇ ਸਰ। ਉਹਨਾਂ ਨੇ ਕਦੇ ਅੱਜ ਤੱਕ ਗਾਲ ਵੀ ਨਹੀਂ ਕੱਢੀ ਸੀ।
ਕੋਈ ਸੀਸੀ ਕੈਮਰਾ ਫੁਟੇਜ ਵਗੈਰਾ ਕੋਈ?
ਹਾਂਜੀ, ਸਭ ਕੁਝ ਹੈਗਾ ਜੀ ਸਾਡੇ ਕੋਲ। ਉਹਨਾਂ ਨੂੰ ਉਹਨਾਂ ਦੀ ਗੱਡੀ ਨੂੰ ਵੀ ਟਾਰਗੇਟ ਕੀਤਾ ਗਿਆ ਜੀ।
ਪੁਲਿਸ ਦਾ ਕੀ ਕਹਿਣਾ ਜੀ ਇਹਦੇ ਬਾਰੇ?
ਪੁਲਿਸ ਕੁਛ ਨਹੀਂ ਇਹਦੇ 'ਚ ਕਰ ਰਿਹਾ ਜੀ। ਪੁਲਿਸ ਪ੍ਰਸ਼ਾਸਨ ਮਤਲਬ ਜਿਸ ਦਿਨ ਇਹ ਵਾਕਿਆ ਹੋਇਆ ਜੀ, ਪੁਲਿਸ ਤਿੰਨ ਚਾਰ ਘੰਟੇ ਅਸੀਂ ਤਾਂ ਬਹੁਤ ਖੱਜਲ ਖਵਾਰ ਹੋਏ ਹਾਂ ਜੀ।
ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਹੈਗਾ ਜੀ ਬਸੰਤ ਐਵੀਨਿਊ ਦਾ।
ਸਾਰੇ ਅਣਪਛਾਤੇ ਬੰਦੇ ਹੀ ਆ ਜੀ?
ਹਾਂਜੀ ਹਾਂਜੀ ਸਰ।
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ?
ਮੂੰਹ ਕਵਰ ਕੀਤਾ ਜੀ ਸਾਰਿਆਂ ਨੇ, ਫੋਟੋ 'ਚ ਸਾਡੇ ਕੋਲ ਸਭ ਕੁਝ ਹੈ।
ਸਦਰ ਥਾਣੇ ਦਾ ਮਾਮਲਾ?
ਹਾਂਜੀ, ਸਦਰ ਹੈ ਜੀ ਸਰ। ਖੋਹ ਸਾਨੂੰ ਨਹੀਂ ਪਤਾ ਸਰ, ਖੋਹ ਕਰਨ ਆਏ ਸੀ ਜਾਂ ਮਾਰਨ ਦੇ ਇਰਾਦੇ 'ਚ ਆਏ ਸੀ, ਸਾਨੂੰ ਨਹੀਂ ਸਰ ਪਤਾ। ਇਹ ਤਾਂ ਸਰ ਪੁਲਿਸ ਦੇ ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਉਹਨਾਂ ਤੇ, ਸਾਨੂੰ ਤਾਂ ਇਹ ਮੰਗ ਆ ਪ੍ਰਸ਼ਾਸਨ ਤੋਂ ਸਾਡੀ ਪੂਰੀ ਸਾਡੇ ਨਾਲ ਕੋਆਪਰੇਟ ਕਰੇ। ਪਰ ਜਦੋਂ ਦਾ ਸਰ ਇਹ ਵਾਕਿਆ ਤਿੰਨ ਦਿਨ, ਚੌਥਾ ਦਿਨ ਹੈ ਜੀ ਅੱਜ, ਕੋਈ ਅਫਸਰ ਨਹੀਂ ਇਹਨਾਂ ਦਾ ਆਇਆ, ਕੋਈ ਪੁਲਿਸ ਵਾਲਾ ਨਹੀਂ ਆਇਆ ਜੀ, ਕੋਈ ਚੌਂਕੀ ਇੰਚਾਰਜ ਕੋਈ ਇੱਥੇ ਨਹੀਂ ਪਹੁੰਚਿਆ ਜੀ।
ਮੰਗ ਕੀ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਪ੍ਰਸ਼ਾਸਨ ਮੰਗ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਸਾਡਾ ਮਤਲਬ ਸਾਡੀ ਗੱਲ ਸੁਣੀ ਜਾਵੇ ਜੀ, ਇਨਸਾਫ ਮਿਲਣਾ ਚਾਹੀਦਾ ਬਸ।
ਤੁਸੀਂ ਕੰਪਲੇਂਟ ਲਿਖਾਈ ਜੀ ਕਿਤੇ?
ਹਾਂਜੀ ਸਰ, ਇਹ
ਲੱਗਦਾ ਪੁਲਿਸ ਵੇਟ ਕਰਦੀ ਹੈ, ਜਦੋਂ ਵੱਡਿਆ ਵਾਕਿਆ ਹੋ ਜਾਂਦਾ ਉਸ ਤੋਂ ਬਾਅਦ ਜਾਂਚ ਬਈ ਸ਼ੁਰੂ ਕਰ ਦਿੰਦੇ ਆ।
ਹਾਂਜੀ ਸਰ, ਲੱਗਦਾ ਤਾਂ ਹੈ ਸਰ, ਪਰ ਸਰ ਜਿਸ ਦਿਨ ਇਹ ਵਾਕਿਆ ਤੁਹਾਨੂੰ ਦੱਸਿਆ ਸਰ, ਮਤਲਬ ਕਿਸੇ ਪੁਲਿਸ ਵਾਲੇ ਨੇ ਸਰ, ਅਸੀਂ ਦੋ ਤਿੰਨ ਘੰਟੇ ਚੌਂਕੀ ਦੇ ਬਾਹਰ ਖੜੇ ਰਹੇ ਆ, ਉਹਨਾਂ ਨੇ ਗੇਟ ਤੱਕ ਨਹੀਂ ਖੋਲ੍ਹੇ ਚੌਂਕੀ ਵਾਲਿਆਂ ਨੇ।
ਪਹੁੰਚੇ ਹੋ, ਇੱਕ ਮਾਮਲਾ ਸੀਗਾ ਕੋਈ ਮਾਮਲਾ ਹੈ ਕੀ ਹੈ?
ਮਾਮਲਾ ਹਾਂਜੀ ਹਾਂਜੀ, ਇਹ ਫਲਾਵਰ ਚੌਂਕ ਕੋਲੇ ਨੀ ਮਾਰਕੀਟ ਆ ਉੱਥੇ ਇਹਦੀ ਵੀਹ ਇੱਕੀ ਦੀ ਦਰਮਿਆਨ ਕੇ ਬੰਦੇ ਨੇ ਕੁੱਟਮਾਰ ਕੀਤੀ ਸੀਗੀ।
ਜੀ। ਜੀ।
ਅਨਨੋਨ ਬੰਦੇ ਆ ਉਹ, ਤੇ ਜੋ ਇਹਨਾਂ ਦੇ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਅਮਲ ਚ ਲਿਆ ਦਾਂਗੇ।
ਸਟੇਟਮੈਂਟ ਕੀ ਕਿਹਾ ਕੀ ਹੈ, ਕਿਹੜੇ ਲੋਕਾਂ ਦੇ ਸ਼ੱਕ ਜਤਾਇਆ ਜਾ ਰਿਹਾ?
ਹਾਂਜੀ। ਨਹੀਂ, ਹਜੇ ਕੋਈ ਨਹੀਂ ਪਤਾ ਉਹਨੂੰ।
ਅੱਛਾ।
ਸਟੇਟਮੈਂਟ ਗਗਨਦੀਪ ਸਿੰਘ।
ਗਗਨਦੀਪ ਸਿੰਘ। ਤੇ ਇਹ ਸਰ
ਉਨੱਤੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਥਾਣਾ ਸਦਰ, ਚੌਕੀ ਬਸੰਤ ਐਵਨਿਊ।
ਬਸੰਤ ਐਵਨਿਊ।
ਨਹੀਂ, ਠੀਕ ਆ ਹਜੇ, ਮਤਲਬ ਮਤਲਬ ਅਜੇ ਉਹ ਬਿਆਨ ਦੇ ਬਾਅਦ ਜਿਹੜੀ ਉਹ ਕਾਰਵਾਈ ਹੋਊਗੀ।
ਬਿਆਨ ਦੇ ਦਿੱਤਾ ਗਿਆ?
ਇਹ ਵੀ ਉੱਥੇ ਕੋਈ ਫਿਸ਼ ਸੈਂਟਰ ਵਗੈਰਾ।
ਅੱਛਾ ਜੀ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਤੇ ਸਰ, ਪਰਿਵਾਰ ਦਾ ਆਰੋਪ ਹੈ ਕੋਈ ਪੈਸਿਆਂ ਨੂੰ ਲੈ ਕੇ ਕੋਈ ਪਾਰਟਨਰਸ਼ਿਪ?
ਨਹੀਂ, ਹਜੇ ਉਹਦਾ ਇਹਨਾਂ ਦਾ ਜਦੋਂ ਕੋਈ ਨਹੀਂ, ਬਿਆਨ ਹਜੇ ਹੋਏ ਨਹੀਂ ਹੈਗੇ ਜੀ।
ਬਿਆਨਾਂ ਦੇ ਵਿੱਚ ਕੀ ਕਿਹਾ ਗਿਆ? ਅੱਛਾ ਜੀ।
ਹਾਂਜੀ ਹਾਂਜੀ, ਅਜੇ ਅਨਫਿਟ ਆ।
ਠੀਕ ਹੈ, ਮਤਲਬ ਤੇ ਕਾਰਵਾਈ ਕਰ ਰਹੇ ਹੋ ਹੁਣ?
ਹਾਂਜੀ, ਅਨਫਿਟ ਆ ਇਹ ਤਾਂ ਉਹ।
ਠੀਕ ਹੈ।